ਹੋ ਤਲ ਗੁਰ ਸੇਬੀਆ ਐਹ ਨਿਸ ਸਹਜ ਸੁਭਾਏ ਦਰਸਨ ਪਰਸੈ ਗੁਰ ਕਾ ਜਨਮ ਮਰਨ ਦੁਖ ਜਾਏ ਹੋ ਵਸਿਤਖ ਸੰਧੀ ਨੂਰ ਅਰਸੋਂ ਹਉ ਕੁਰ ਸੋ ਝਟੀਆਂ ਤੋਦੋ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀ ਆ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਦਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾ ਹੋ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮੁ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਾ पञ्जवा वेच कर्ता पख खलो व विङ्गो ਮੱਜਨ ਗੁਰ ਆਂਦਾ ਰਾਸੇ ਜਾਪ ਹਾਰੇ ਹਾਰੇ ਕਿਲ ਵਿਖ ਨਾਸੇ ਵਿਚ ਕਰਤਾ ਪੁਰਖ ਖਲੋਆ ਵਾਲਨ ਵਿੰਗਾ ਹੋਆ ਮੱਜਨ ਗੋਰਿਆ ਦਾ ਰਾਸੇ ਯਾਪ ਹਾਰੇ ਹਾਰੇ ਕਿਲ ਵਿਖ ਨਾਸੇ ਸੰਤੋ RAM DAS ਸਰੋਵਰ ਨੀਕਾ ਜੋ ਨਾਵਾਂ ਸੋ ਕੋਲ ਤਰਾਵਾਰ ਉਧਾਰੋ ਹੋਆ ਹਾਜੀ ਕਾ ਰਹਾ ਹੋ ਜਾ ਜਾ ਤਾਰ ਜਾਗ ਗਾਵਾਂ ਮਨ ਚਿੰਦੇ ਆੜੇ ਫਲ ਪਾਵਾ ਸਹੀ ਸਲਾਮਤ ਨਾਏ ਆਏ ਆਪਣਾ ਪ੍ਰਭ ਉਤਿਆਏ ਸੰਤ ਸਰੂਪਰ ਨਾਵਾ ਸੋ ਜਾਨ ਪਰਮ ਗਤ ਪਾਵਾ ਮਰ ਨਾ ਆਵਜਾਈ ਹਾਰੇ ਹਾਰੇ ਨਾ ਮੋਤੀ ਆਈ ਇਹੋ ਬ੍ਰਹਮ ਵਿਚਾਰ ਸੋ ਜਾਨਾ ਜਿਸ ਦਇਆ ਹੋਏ ਪਗਵਾਨ ਬਾਬਾ ਨਾਨਕ ਪ੍ਰਭ ਸਰਣਾਈ ਸਭ ਚਿੰਤਾ ਗਣਤ ਮਿਟਾਈ ਜੇ ਸੁਦਾਇ ਆਲ ਹੋਏ ਪਗਵੰਨਾ ਇਹੋ ਬ੍ਰਹਮ ਵਿਚਾਰ ਸੋ ਜਨ ਜੇ ਸੋ ਦਇਆਲ ਹੋਏ ਪਗਵਾਨ ਬਾਬਾ ਨਾਨਕ ਰਾਬ ਸਰਣਾਈ ਸਭ ਚਿੰਤਾ ਗਣਤ ਮਿਟਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਵਿੱਚ ਕਰਤਾ ਪੁਰਖ ਖਲੋਆ ਵਾਲਨ ਨ ਵਿੰਗਾ ਹੋਆ ਮੱਜਨ ਗੁਰ ਆੰਦਾ ਰਾਸੇ ਜਪ ਹਾਰੇ ਹਰ ਕਿਲ ਵਿਖ ਨਾਸੇ